ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਲਕ ਵੀਰ ਦਾ ਨਾਮ ਝੰਡਾ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਗਾਵਾਂ ਤੇ ਚਾਰ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ। ਇੱਕ ਮੱਝ ਦੋਸਤੋ ਤੋਕੜ ਗੱਭਣ ਹੋਊਗੀ। ਇਹਨਾਂ ਪਸ਼ੂਆਂ ਦੀ ਡਿਟੇਲ ਦੋਸਤੋ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਵਧੀਆ ਜੀ।
ਐਡਰੈਸ ਬੋਲ ਦਈਏ ਵੀਰ ਆਪਣਾ।
ਐਡਰੈਸ ਵੀਰ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ।
ਹਾਂਜੀ, ਫੋਨ ਨੰਬਰ ਹੈਗਾ 9872439717।
ਠੀਕ ਹੈ ਜੀ।
ਹਾਂਜੀ।
ਨਾਮ?
ਨਾਮ ਝੰਡਾ ਸਿੰਘ ਵਪਾਰੀ, ਪਿੰਡ ਕੈਰੋਂ।
ਠੀਕ ਹੈ ਜੀ।
ਹਾਂਜੀ।
ਤੇ ਵੀਰ ਅੱਜ ਆਪਣੇ ਕੋਲ ਤਿੰਨ ਨਗ ਗਾਵਾਂ ਦੇ ਵਿੱਚ ਤੇ ਚਾਰ ਨਗ ਮੱਝਾਂ ਦੇ ਵਿੱਚ ਹੈ ਨਾ?
ਹਾਂਜੀ ਹਾਂਜੀ।
ਤੇ ਸ਼ੁਰੂ ਕਰ ਲਈ ਵੀਰ ਆਪਾਂ ਇਸ ਇਧਰ ਮੱਝ ਤੋਂ ਆ ਜੀ ਬਿਲਕੁਲ।
ਨਗ ਤੇ ਵੀਰ ਜੀ 12 13 ਵਾ ਮਾਲਕ ਦੀ ਮਿਹਰ ਨਾਲ ਬਾਕੀ। ਹਾਂ। ਹਾਂਜੀ।
ਤੇ ਦੱਸੀਏ ਇਹਦੇ ਬਾਰੇ।
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਜੇ।
ਅੱਛਾ ਜੀ।
ਕੱਟੀ ਮਗਰ ਜੇ ਇਹਦੇ।
ਇਹ ਕਿਹੜੀ ਕੱਟੀ ਦੇ ਮਗਰ?
ਹਾਂਜੀ ਹਾਂਜੀ, ਉਹ ਪਰਲੇ ਬੰਨੇ ਆ ਕੱਟੀ।
ਆਹ ਵਾਲੀ ਪਰਲੇ ਪਾਸੇ ਬੱਧੀ?
ਹਾਂਜੀ, ਆਹ ਵਾ ਕੱਟੀ ਬੱਧੀ ਇਹਦੀ।
ਲਓ ਜੀ ਦੋਸਤੋ, ਆਹ ਬੱਚਾ ਬੱਧਾ ਜੀ ਕੱਟੀ ਦੀ।
ਆਹ ਵੇਖੋ। ਅੱਜ ਇਹਨੂੰ ਹੋ ਗਏ ਹੋਣਗੇ ਵੀਰ ਜੀ, ਵੇਖ ਲੈ ਆਪਦੇ ਕੋਲ ਲਾ ਲੇ।
ਠੀਕ ਹੈ ਜੀ।
ਆਪਾਂ ਉਹਦੇ ਘਰ ਵਾਲਿਆਂ ਨੇ ਆਖਿਆ ਵੀ ਅੱਜ 15 14 ਦਿਨ ਹੋਏ ਆ, ਚਲੋ ਕੱਟੀ ਇਹ ਆ ਵੀ ਚੰਗੀ ਜੇ, ਜਵਾਨ ਜੇ ਕੱਟੀ।
ਕੱਟੀ ਦੋਸਤੋ ਪੂਰੀ ਜੈਡ ਬਲੈਕ ਜੀ।
ਹਾਂਜੀ, ਪੂਰੀ ਮੈਂਹ ਵੀ ਪੂਰੀ ਜੈਡ ਬਲੈਕ ਆ ਵੇਖੋ, ਚਵਾ ਚੂ ਬੜਾ ਲੱਗਾ ਕਰਮਾਂ ਵਾਲੀ।
ਤੇ ਸੂਆ ਵੀਰ ਕਿੰਨਵਾਂ ਸੂਈ ਹੈ?
ਸੂਆ ਦੂਜਾ ਵੀਰ ਜੀ ਆਪਾਂ ਉਹਨਾਂ ਨੂੰ ਕਿਹਾ, ਬਾਕੀ ਕੋਈ ਆਪਦੀ ਵੀਰ ਭਰਾ ਕੋਈ ਪਰਖ ਕਰਕੇ ਲੈ ਜੇ।
ਅੱਛਾ ਜੀ। ਤੇ
ਹਾਂਜੀ, ਆਪਾਂ ਨੂੰ ਉਹਨਾਂ ਦੂਜਾ ਕਿਹਾ, ਆਪਾਂ ਤੇ ਦੂਜਾ ਸਮਝ ਕੇ ਲਈ ਆ।
15 ਦਿਨ ਹੋ ਗਏ ਸੂਈ ਨੂੰ?
ਹਾਂਜੀ, 14 15 ਦਿਨ ਹੋ ਗਏ ਵੀਰ ਜੀ।
ਕਿੰਨਾ ਦੁੱਧ ਵੀਰ ਜੀ ਹੁਣ ਤਿਆਰ ਹੈ ਮੌਕੇ ਤੇ?
ਦੁੱਧ ਵੀਰ ਜੀ ਇਹਦੇ ਕੋਲੇ ਹੋਣਾ ਵਾ ਇਸ ਟਾਈਮ ਹੁਣ 10 ਇੰਚ ਤੋਂ ਬਾਹਰ ਹੀ ਆ, 11 11.5 ਕਿਲੋ ਦੁੱਧ ਹੋਊ।
10 ਤੋਂ ਪਲੱਸ ਹੀ ਹੈ ਨਾ?
ਹਾਂਜੀ ਹਾਂਜੀ, 10 ਤੋਂ ਪਲੱਸ ਹੀ ਆ, ਹਾਂਜੀ।
ਠੀਕ ਹੈ ਜੀ। ਤੋਰੀਏ ਜੀ।
ਤੇ
ਲਓ ਦੋਸਤੋ, 15 ਕੁ ਦਿਨ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ, ਜੇ 10 ਤੋਂ ਪਲੱਸ ਦੁੱਧ ਹੋਊਗਾ।
ਹਾਂ
ਅਡਰ ਕੁਆਲਿਟੀ ਜਿਹੜੀ ਹੈ ਬਹੁਤ ਸੋਹਣੀ ਤਿਆਰ ਕੀਤੀ ਹੈ। ਮੱਝ ਵੀ ਦੋਸਤੋ ਪੂਰੀ ਜੈਡ ਬਲੈਕ ਹੈ ਤੇ ਕੱਟੀ ਜਿਹੜੀ ਮਗਰ ਦੋਸਤੋ ਉਹ ਵੀ ਪੂਰੀ ਜੈਡ ਬਲੈਕ ਹੈ ਜੀ।
ਲੈ ਜਾ ਕੱਟੀ ਤੇ ਪੁੱਤ ਲੈ।
ਵੀਡੀਓ ਦੋਸਤੋ ਤੁਹਾਨੂੰ ਮੈਂ ਵਿਖਾਤੀ ਮੱਝ, ਸੂਆ ਬੇਸ਼ੱਕ ਤੁਹਾਡੇ ਤੇ ਡਿਪੈਂਡ ਕਰਦੀ ਹੈ ਗੱਲ।
ਹਾਂ,
ਵੈਸੇ ਦੋਸਤੋ ਜੇ ਮੱਝ ਤੇ ਆਪਾਂ ਹਿਸਾਬ ਕਿਤਾਬ ਲਾਈਏ,
ਸਭ ਝੋਟੀ ਝੋਟੀ ਮੈਂਹ ਹੀ ਆ ਵੀਰ ਜੀ ਸਾਰੀ, ਇਹ ਨਹੀਂ ਗੱਲ ਹੈ ਵੀ ਚਲੋ ਦੂਜਾ ਉਹਨਾਂ ਨੇ ਕਿਹਾ ਵੱਧ ਤੋਂ ਵੱਧ ਤੀਜਾ ਹੋਊਗਾ।
ਹਾਂਜੀ ਹਾਂਜੀ, ਤੀਜਾ ਵੀ ਹੋ ਸਕਦੀ ਹੈ ਨਾ ਕੋਈ, ਚਲੋ।
ਹਾਂਜੀ ਹਾਂਜੀ, ਕੱਟੀ ਬਹੁਤ ਵਧੀਆ ਵਾ, ਨਾਲੇ ਬਰੀਡ ਬੜੀ ਆ ਵੀਰ ਜੀ। ਮੈਂ ਥਣ ਚੱਡਾ ਵੇਖੋ ਕਿੱਦਾਂ ਗਾੜੀਆਂ ਧੋਣਾ ਲੱਗਾ, ਮਗਰੋਂ ਸਾਰ ਨਾਲ ਲਾਈ ਫਿਰਦੀ ਹੈ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਕਰੋ ਚੈੱਕ ਦੋਸਤੋ।
ਹਾਂਜੀ, ਚਵਾ ਵੀ ਮੋਗਾ ਹੀ ਆ ਵੀਰ ਜੀ।
ਲਓ ਜੀ ਦੋਸਤੋ, ਜਿਹੜੀਆਂ ਨਾੜਾਂ ਹਵਾਨੇ ਦੇ ਕਰੋ ਚੈੱਕ, ਗਾਵਾਂ ਵਰਗੀਆਂ ਨਾੜਾਂ ਜਿਹਦੇ ਹਵਾਨੇ ਦੇ।
ਹਾਂਜੀ। ਹਾਂ, ਚਵਾ ਬੜਾ ਵੀ ਵੀਰ ਜੀ ਫਿਰ ਬਹੁਤ ਜ਼ਿਆਦਾ ਚਵਾ, ਬਹੁਤ ਜ਼ਿਆਦਾ ਵਧੀਆ ਵਾ।
ਬਹੁਤ ਸੋਹਣਾ ਜੀ ਆਰਡਰ ਕੁਆਲਿਟੀ ਦੋਸਤੋ ਤਿਆਰ ਹੈ। ਹਾਂਜੀ, ਤੇ ਵੀਰ ਜੀ ਗੱਲ ਕਰੀਏ ਇਹਦੇ ਮੁੱਲ ਬਾਰੇ।
ਹਾਂ, ਮੁੱਲ ਵੀਰ ਜੀ ਇਹਦਾ ਆਪਾਂ ਭਾਵੇਂ ਇੱਕ 10 ਕਰ ਲਈਏ, ਇੱਕ 5 ਕਰ ਲਈਏ, ਇਹ ਵੀਰ ਜੀ ਲੱਖ ਚੋਂ ਮਾਨਤਾਨ ਕਰ ਦਾਂਗੇ,
ਹਾਂਜੀ ਹਾਂਜੀ, ਕਿੰਨਾ ਮਾਨਤਾਨ ਹੋ ਸਕਦਾ?
3000 ਮਾਨਤਾਨ ਕਰ ਦਾਂਗੇ, 97,000 ਦੀ ਦੇ ਦਾਂਗੇ।
97,000। ਹੋਰ ਵੀ ਹੈ ਕਿ ਜੈਸ ਕੋਈ?
ਬਸ ਵੀਰ ਜੀ ਗੁੰਜਾਇਸ਼ ਤੇ ਉਤਰਾਂ ਵੈਸੇ ਕੱਢਤੀ ਆ, ਬਾਕੀ ਇਹ ਗੱਲ ਹੈਗੀ ਮੈਂ ਵੈਸੇ ਥਣ ਲੇਵਾ ਵੇਖੋ ਝੋਟੀ ਨੂੰ।
ਚਲੋ ਉਹ ਤਾਂ ਮੈਂ ਵਿਖਾਤਾ ਵੀਰਾਂ ਨੂੰ, ਹਨਾ, ਬਿੰਦੀ ਵਾਲਾ ਬਹਾਨਾ।
ਹਾਂਜੀ ਹਾਂਜੀ, ਪੂਰਾ ਐ ਤੁਹਾਨੂੰ। ਹਾਂਜੀ, ਬਿੰਦੀਆਂ ਵਾਲਾ ਬਹਾਨਾ, ਫਿਰ ਚਵਾ ਵੀਰ ਜੀ ਏਡਾ ਵਧੀਆ ਵੀ ਨਜ਼ਾਰੇ ਬੰਨ ਦਿੰਦੀ ਕਰਮਾਂ ਵਾਲੀ।
ਹਾਂਜੀ ਹਾਂਜੀ, ਹੈ ਕੋਈ ਕਸਰ ਤੇ ਵੇਖ ਲਓ ਥੋੜੀ ਬੜੀ।
ਹਾਂਜੀ ਹਾਂਜੀ, ਥੋੜੀ ਬਹੁਤੀ ਚਲੋ ਇਹ ਗੱਲ ਵੀਰ ਜੀ ਆਏ ਗਏ ਦਾ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ, ਵੈਸੇ ਇੱਥੇ ਹੋਣੀ ਇੱਥੇ ਕੀ ਆ ਕਰਮਾਂ ਵਾਲੀ।
ਠੀਕ ਹੈ, 96,000 ਦੀ ਕਰ ਦਈਏ।
ਹਾਂਜੀ ਹਾਂ, 96,000 ਦੀ ਕਰਦਾ।
ਲਓ ਜੀ ਦੋਸਤੋ, 96,000 ਰੁਪਈਆ ਦਾ ਮੁੱਲ ਹੋ ਗਿਆ।
ਹਾਂ
ਮੌਕੇ ਦਾ ਦੁੱਧ 10 ਤੋਂ 11 ਲੀਟਰ ਦੇ ਵਿੱਚ ਹੋਊਗਾ। ਸੂਆ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਤੇ ਬੱਚਾ ਵੀ ਦੋਸਤੋ ਨੇ ਕੱਟੀ ਦਿੱਤੀ ਹੈ।
ਹਾਂ,
ਮੱਝਾਂ ਦੋ ਬਣ ਜਾਂਦੀਆਂ ਜੀ।
ਹਾਂਜੀ।
ਤੇ ਇਹਦੇ ਨਾਲ ਜਿਹੜੀ ਬੱਧੀ ਮੱਝ ਵੀਰ, ਇਹਦੀ ਦੱਸੀ ਡਿਟੇਲ।
ਇਹ ਵੀਰ ਜੀ ਇਹਨੂੰ ਹੋ ਗਏ ਆ ਮੰਨ ਲਓ ਵੀ 2-2.5 ਮਹੀਨੇ ਸੂਈ ਨੂੰ।
ਅੱਛਾ ਜੀ, ਸੂਆ ਕਿੰਨਾ ਸੂਈ?
ਹਾਂਜੀ, ਸੂਆ ਵੀਰ ਜੀ ਇਹ ਦੂਜਾ ਸੂਈ ਇਹ ਵੀ।
ਅੱਛਾ, ਇਹ ਵੀ ਦੂਜਾ ਸੂਆ ਸੂਈ ਹੈ ਨਾ, ਥੋੜਾ ਜਿਹਾ ਕੱਦ ਮਧਰਾ ਰੱਖਦੀ ਹੈ।
ਹਾਂਜੀ, ਝੋਟੀ ਆ ਮੰਨ ਲਓ ਇਹ ਵੀ। ਹਾਂਜੀ, ਕੱਦ ਚਲੋ ਇਹਦਾ ਵੀ ਥੋੜਾ ਜਿਹਾ ਮਧਰਾ ਰੱਖਦੀ, ਬਾਕੀ ਇਹ ਗੱਲ ਹੈਗੀ ਆ ਵੀ ਚਵਾ ਚੂ ਇਹ ਵੀ ਬਹੁਤ ਵਧੀਆ ਵੀਰ ਜੀ, ਚਵਾਈ ਦਾ ਨਾ ਡੰਗਰ ਕੋਈ ਵੀ ਮਾੜਾ ਹੋਊ।
ਇਹਦੇ ਮਗਰ ਬੱਚਾ ਵੀਰ?
ਇਹਦੇ ਮਗਰ ਵੀ ਕੱਟੀ ਵੀਰ ਜੀ ਆਹ ਕੱਟੀ ਆਹ ਵੇਖੋ, ਕੋਈ ਮੰਨ ਲਓ ਆਪਦੀ ਪਰਖ ਲਾ ਲੇ, ਕੋਈ 2 ਮਹੀਨੇ ਲਾ ਲੇ, 2.5 ਲਾ ਲੇ, 3 ਲਾ ਲੇ।
ਲਓ ਜੀ ਦੋਸਤੋ, ਇਹਦੇ ਮਗਰ ਕੱਟੀ ਜਾ ਕਰੋ ਜੀ ਚੈੱਕ। ਠੀਕ ਹੈ ਜੀ।
ਆਪਾਂ ਉਹਦੇ ਘਰ ਵਾਲਿਆਂ ਆਖਿਆ ਵੀ 2-2.5 ਮਹੀਨੇ ਹੋ ਗਏ ਸੂਈ।
ਆਹ ਲਓ ਜੀ ਦੋਸਤੋ, ਮੈਂਹ ਦਾ ਆਰਡਰ ਤੁਸੀਂ ਚੈੱਕ ਕਰ ਸਕਦੇ ਹੋ।
ਹਾਂ
2 ਤੋਂ 2.5 ਮਹੀਨੇ ਦਾ ਟਾਈਮ ਦੋਸਤੋ ਸੂਈ ਨੂੰ ਹੋ ਗਿਆ। ਅੱਛਾ ਵੀਰ, ਗਾਂ ਟੀਕਾ ਟੂਕਾ ਭਰਿਆ ਨੂੰ ਨਹੀਂ?
ਵੀਰ ਜੀ ਅਜੇ ਨਹੀਂ ਇਹਨੂੰ ਮੰਨ ਲਓ ਇਹ ਗੱਲ ਹੈਗੀ ਆ, ਸੂਈ ਨੂੰ ਥੋੜਾ ਚਿਰ ਹੋਇਆ ਵਾ, ਬਾਕੀ ਇਹ ਗੱਲ ਹੈਗੀ ਆ ਵੀ ਮੈਂ ਝੋਟੀ ਵੀ ਚੰਗੀ ਚਾਰੂ ਆ ਤੇ ਮਗਰ ਚਲੋ ਇਹ ਗੱਲ ਹੈਗੀ ਕੱਟੀ ਜਿਹੜੀ ਆ ਗਾੜ ਗੂੜ ਸੋਹਣੀ ਆ, ਚੁੰਗਦੀ ਰਹੀ।
ਠੀਕ ਹੈ ਜੀ, ਠੀਕ ਹੈ। ਆਹ ਲਓ ਦੋਸਤੋ, ਕਰੋ ਚੈੱਕ ਜੀ।
ਹਾਂਜੀ, ਐ ਪੂਰਾ ਵਧੀਆ ਆਰਡਰ ਆ, ਕੋਈ ਚੱਕਰ ਨਹੀਂ।
ਦੋਸਤੋ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ, ਦੋਵੇਂ ਮੱਝਾਂ ਦੋਸਤੋ ਬਰੀਕ ਚਮੜੀ ਦੀਆਂ।
ਹਾਂ ਹਾਂ,
ਤੇ ਇਹਦਾ ਵੀਰ ਮੁੱਲ ਕਿੰਨਾ ਕਰਨਾ ਆਪਾਂ?
ਮੁੱਲ ਵੀਰ ਇਹਦਾ ਭਾਵੇਂ 75 ਕਰ ਲਈਏ, 70 ਚੋਂ ਵੀਰ ਜੀ ਮਾਨਤਾਨ ਕਰ ਦਾਂਗੇ।
ਕਿੰਨਾ ਮਾਨਤਾਨ ਉਸਦਾ?
70 ਚੋਂ ਵੀਰ ਜੀ 2000 ਐਂਡ ਹਾਂ 68,000 ਦੀ ਦੇ ਦਾਂਗੇ।
68,000 ਰੁਪਈਆ ਗਿਆ, 1000 ਰੁਪਈਆ ਹੋਰ ਛੱਡ ਦੀ, 67,000 ਰੁਪਈਆ ਗਿਆ।
ਚਲੋ ਵੀਰ ਜੀ ਇੱਕ 67,000 ਦੀ ਵੀਰ ਜੀ ਹਾਂ ਨਾ ਹੀ ਆ, ਛੋੜ ਹੀ ਹੋਣੀ ਆ। ਕੋਈ ਮੇਰਾ ਵੀਰ ਭਰਾ ਮੁੜ ਕੇ ਨਾ।
ਠੀਕ ਹੈ ਜੀ। ਤੇ ਦੁੱਧ ਵੀਰ ਕਿੰਨਾ ਦੱਸਿਆ ਤਿਆਰ ਹੋਣ ਮੌਕੇ?
ਦੁੱਧ ਵੀਰ ਜੀ ਇਹਦੇ ਕੋਲੇ ਹੋਊਗਾ ਜੀ 8-9 ਕਿਲੋ ਤਿਆਰ।
ਖੁੱਲਾ ਜੀ।
ਹਾਂਜੀ, ਖੁੱਲਾ ਡੁੱਲਾ ਵੀਰ ਜੀ, 8 ਕਿਲੋ ਦੀ ਫੁੱਲ ਗਰੰਟੀ ਹੋਊ, 7 ਵਾਂ ਨਿਕਲੂ, 8 ਨਿਕਲੂ ਪੂਰਾ।
ਠੀਕ ਹੈ ਜੀ। ਲਓ ਦੋਸਤੋ, 67,000 ਰੁਪਈਆ ਇਹਦਾ ਮੌਕੇ ਦਾ ਮੁੱਲ ਹੋ ਗਿਆ।
ਹਾਂਜੀ ਹਾਂਜੀ
ਮੁੱਲ ਦੋਸਤੋ ਬਿਲਕੁਲ ਗਾਵਾਂ ਵਰਗਾ ਹੀ ਆ। ਤੇ ਜੇ ਮੱਝ ਨੂੰ ਸੂਈ ਨੂੰ ਵੇਖੀਏ ਤੇ ਕੋਈ 2 ਤੋਂ 2.5 ਮਹੀਨੇ ਦਾ ਟਾਈਮ ਹੋਗਾ ਤੇ ਬੱਚਾ ਵੀ ਦੋਸਤੋ ਮਗਰ ਆ ਕੱਟੀ ਸੋਹਣੀ ਹੈ।
ਹਾਂ।
ਤੇ ਇਸ ਤੋਂ ਅੱਗੇ ਵੀਰ ਜਿਹੜੀ ਇਹ ਔਂਸਰ ਝੋਟੀ ਹੈ, ਇਹਦੀ ਦੱਸੀਏ ਡਿਟੇਲ ਆਪਾਂ ਵੀਰਾਂ ਨੂੰ।
ਇਹ ਵੀਰ ਜੀ ਆਪਣਾ ਮੰਨ ਲਓ ਇਹ ਗੱਲ ਵੇਖੋ, ਸੀਲ ਸਲੱਗ ਪੂਰੀ ਥਣ ਥੁਣ ਲਾਗੋਂ ਕਰਕੇ ਵਿਖਾ ਦਿਓ ਇਹਦੇ ਕਰਮਾਂ ਵਾਲੀ ਦੇ।
ਲਓ ਜੀ ਦੋਸਤੋ, ਆਹ ਕਰੋ ਚੈੱਕ।
ਹਾਂਜੀ, ਆਹ ਵੇਖੋ ਐ ਪੂਰੇ ਇੱਥੋਂ ਵਿਖਾਓ, ਆਹ ਵੇਖੋ ਹੁਣ ਵੇਖੋ ਵਧੀਆ ਐ ਵੇਖੋ ਥਣ ਕਿੱਡੇ ਲੱਗੇ ਕਰਮਾਂ ਵਾਲੀ ਨੂੰ।
ਲਓ ਜੀ ਦੋਸਤੋ, ਗਾਵਾਂ ਜਿਹੜੇ ਥਾਂ ਦੋਸਤੋ ਹੁਣੇ ਬਣਾਈ ਫਿਰਦੀ ਹੈ।
ਹਾਂਜੀ ਹਾਂਜੀ,
ਤੇ ਇਹਨੂੰ ਵੀਰ ਮਤਲਬ ਟੀਕਾ ਭਰਿਆ ਜੀ?
ਹਾਂ ਵੀਰ ਜੀ ਇਹਨੂੰ ਅੱਜ ਨਵੀਂ ਹੋਈ ਨੂੰ ਹੋ ਗਏ ਆ 15 ਕੁ ਦਿਨ।
15 ਦਿਨ ਹੋ ਗਏ ਆ।
ਹਾਂਜੀ ਹਾਂਜੀ ਹਾਂਜੀ, ਇਹ ਨਾ ਵੀਰ ਜੀ ਮੈਂ ਤਾਂ ਸਹੀ ਗੱਲ ਦੱਸਾਂ ਵੀ ਇਹ ਆਪਾਂ ਦੂਜੇ ਚੋਂ ਹੀ ਲਈ, ਕਾਟੂ ਮਾਲ ਚੋਂ ਹੀ।
ਠੀਕ ਹੈ ਜੀ। ਅੱਛਾ ਜੀ,
ਹਾਂਜੀ ਹਾਂਜੀ, ਇਹ ਗਾੜੀ ਬੰਦੇ ਸੀ, ਚਲੋ ਉਹਨਾਂ ਨੇ ਲੈ ਲਈ ਸੀ ਤੇ ਮੁੜ ਕੇ ਫਿਰ ਉਹਨੂੰ ਮੈਂ ਕਿਹਾ ਵੀ ਤੁਸੀਂ ਜ਼ਰੂਰ ਇਹਨੂੰ ਵਿਚਾਰੀ ਦਾ ਪਾਪ ਕਰਨਾ ਖਿੱਚ ਖੁੱਚ ਬਣ।
ਅੱਛਾ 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 ਜੀ।
ਹਾਂ ਹਾਂਜੀ ਹਾਂਜੀ, ਤੇ ਉਹਨਾਂ ਨੇ ਚਲੋ ਆਪਾਂ ਨੂੰ ਹਾਂ ਜਾਨ ਬਚ ਗਈ।
ਚਲੋ ਅੱਛਾ, ਜਾਨ ਬਚ ਗਈ ਵਿਚਾਰੀ ਦੀ, ਤੇ ਚਲੋ ਮਹਾਰਾਜ ਦੀ ਉਮਰ ਲੰਬੀ ਕਰੇ।
ਤੇ ਫਿਰ ਝੋਟੀ ਪੂਰੀ ਵੱਡੀ ਆ ਪੂਰੀ ਕਰਮਾਂ ਵਾਲੀ।
ਤੇ
ਤੇ ਹਾਂਜੀ ਹਾਂਜੀ, ਇਹਨੂੰ ਤਾਂ 15 ਕੁ ਦਿਨ ਹੋ ਗਏ ਵੀਰ ਜੀ ਅੱਜ ਬਣੀ ਨੂੰ, 10-15 ਦਿਨ।
ਠੀਕ ਹੈ ਜੀ। ਦੋਸਤੋ, ਬਰੀਡ ਨੀਲੀ ਰਾਵੀ ਦੇ ਨਾਲ ਕਨਫਰਮ ਕਰਦੀ ਹੈ।
ਹਾਂ ਅੱਖਾਂ ਵੀ ਨੀਲੀਆਂ ਵੀਰ ਜੀ।
ਲਓ ਜੀ ਦੋਸਤੋ, ਕਰੋ ਚੈੱਕ ਇਹਦੇ ਪੈਰ ਪੂਰ।
ਬੁੱਗ ਵੀ ਜਿਹੜੀ ਮੁੱਛ ਵੀ ਬੱਗੀ ਆ।
ਹਾਂਜੀ, ਆ ਲਓ ਜੀ ਦੋਸਤੋ, ਕਰੋ ਐਨ ਵੀਰ ਕਰ।
ਵੇਖੋ ਮੱਥਾ ਮੁੱਥਾ ਐ ਬੱਲਾ, ਅੱਖ ਵੇਖੋ ਕਿੱਡੀ ਨੀਲੀ ਆ। ਪਿਓਰ ਮੰਨ ਲਓ ਇਹ ਗੱਲ ਹੈਗੀ ਆ ਨੀਲੀ ਚ ਆ ਵੀਰ ਜੀ।
ਲਓ ਜੀ, ਕਰੋ ਚੈੱਕ।
ਹਾਂਜੀ, ਆ ਵੇਖੋ ਤੇ
ਦੋਸਤੋ, ਪਿਓਰ ਨੀਲੀ ਰਾਵੀ ਝੋਟੀ।
ਹਾਂ, ਥੋੜੀ ਜਿਹੀ ਸਾਂਭ ਸੂਮ ਉਹਨਾਂ ਦੀ ਵੀਰ ਜੀ ਘੱਟ ਸੀ, ਬਾਕੀ ਇਹਨਾਂ ਵੀ ਕੱਦ ਕਾਠਾ ਪੂਰਾ ਵੇਖੋ ਝੋਟੀ ਨੂੰ।
ਅੱਛਾ ਜੀ। ਲਓ ਜੀ ਦੋਸਤੋ, ਕਰੋ ਚੈੱਕ।
ਹਾਂਜੀ ਹਾਂਜੀ।
ਹੁਣ ਮੇਰਾ ਵੀਰ ਕੋਈ ਇਹਨੂੰ ਸ਼ੌਂਕੀ ਵੀਰ ਖੜੇ, ਜਿਹੜੇ ਵੀਰ ਨੇ ਘਰ ਰੱਖਣੀ ਹੈ ਸ਼ੌਂਕ ਨਾਲ, ਕਿਉਂਕਿ ਵੀਰ ਨੇ ਤੇ ਇੱਕ ਭਲਾ ਕਰਦਾ ਹੁਣ ਗਾੜੀ ਦੋਸਤੋ ਤੁਹਾਡੇ ਤੇ ਡਿਪੈਂਡ ਕਰਦੀ ਹੈ ਗੱਲ।
ਬਾਬਾ ਨਹੀਂ, ਇਹ ਗੱਲ ਹੈਗੀ ਵੀਰ ਜੀ ਭਲੇ ਵਾਲੀ ਆ, ਕਿਸੇ ਨੇ ਆਖਣਾ ਵੀਰ ਵੱਧ ਮੁੱਲ ਕਰਦਾ ਵਾ, ਪਰ ਇਹਦੇ ਚੋਂ ਆਪਾਂ ਇਹ ਜਿਹੜਾ ਵਾ ਨਾ ਮੰਨ ਲਾ ਪੁੰਨ ਵਾਲਾ ਹੀ ਕੰਮ ਆ।
ਹਾਂਜੀ ਹਾਂਜੀ, ਆਇਆ ਗਿਆ ਹੀ ਹੋਣਾ ਚੋ।
ਹਾਂਜੀ ਹਾਂਜੀ, ਇਹ ਚੋਂ ਇਹ ਗੱਲ ਹੈਗੀ ਆ ਵੀ 1000 ਰੁਪਈਆ ਵੀਰ ਜੀ 40 ਚੋਂ ਮਾਣ ਤਾਣ ਕਰਨਾ ਕਹੇ ਆਏ ਭੈਣ ਭਰਾ ਦਾ।
ਠੀਕ ਹੈ, ਯਾਨੀ ਕਿ 40,000 ਮੁੱਲ ਆ ਤੇ 39,000 ਦੇ ਆਪਾਂ ਦੇਣੇ।
ਹਾਂਜੀ ਹਾਂਜੀ। ਹਾਂ, ਆਪਾਂ ਮੁੱਲ ਜੇ ਗੱਲ ਹੈਗੀ ਆਪਾਂ ਕੋਈ ਇਹ ਚੋਂ ਮੁਨਾਫਾ ਲਈਏ ਤੇ ਫਿਰ 45,000 ਹੀ ਆ, ਪਰ ਨਹੀਂ ਆਪਾਂ ਕੁਛ ਨਹੀਂ, ਇਹਨੂੰ ਇਹ ਗੱਲ ਹੈਗੀ ਵੀ ਕੋਈ ਸਾਂਭਣ ਵਾਲਾ ਵੀਰ ਲੈ ਜੇ, 39,000 ਰੁਪਈਆ ਦੇ ਜੇ ਤੇ ਲੈ ਜੇ ਬਸ।
ਠੀਕ ਹੈ ਜੀ। ਹਾਂਜੀ ਹਾਂਜੀ, ਇੱਕ ਘੱਟ 40,000 ਰੁਪਇਆ ਦੋਸਤੋ ਇਹਦਾ ਮੌਕੇ ਤੇ।
ਹਾਂਜੀ ਹਾਂਜੀ। ਤੇ ਬਾਕੀ ਇਹ ਝੋਟੀ ਵੀਰ ਜੀ ਦਊ, ਮੰਨ ਲਓ ਇਹ ਗੱਲ ਹੈਗੀ ਕੋਈ ਜਿਹੜੀ 7 ਸਾਲਾਂ ਚ FD double ਹੁੰਦੀ ਆ, ਇਹਨੇ ਮੰਨ ਲਓ ਵੀ ਡਬਲ ਤੋਂ ਮੰਨ ਲਓ ਇਹ ਗੱਲ ਹੈਗੀ ਆ ਸਾਲ ਦੇ ਵਿੱਚ ਹੀ ਦੂਣੀ ਹੋਣੀ ਆ FD।
ਹਾਂਜੀ ਹਾਂਜੀ, ਅਜੇ ਤੇ ਮੇਰੇ ਹਿਸਾਬ ਨਾਲ ਜੇ ਉਮਰ ਵਾਲੇ ਪਾਸੇ ਵੇਖੀਏ ਤੇ ਕੋਈ 2.5 ਕੁ ਸਾਲ ਦੀ ਉਮਰ ਹੈ ਨਾ, 2-2.5 ਸਾਲ ਦੀ ਹੋਊਗੀ ਸਾਰੀ।
ਉਮਰ ਨਹੀਂ ਕੋਈ ਵੀ ਵੀਰ ਜੀ ਜ਼ਿਆਦੀ ਹੈਗੀ। ਹਾਂਜੀ ਹਾਂਜੀ, ਬਸ ਇੰਨੇ ਕੁ ਚਿਰ ਦੀ ਆ। ਕੱਦ ਕਾਠਾ ਵੇਖੋ ਵੱਡੀਆਂ ਚ ਆ।
ਹਾਂਜੀ ਹਾਂਜੀ
ਮੰਨ ਲਓ ਉਸ ਤਰ੍ਹਾਂ ਚਲੋ ਥੋੜਾ ਜਿਹਾ ਇਹ ਗੱਲ ਹੈਗੀ ਵੀ ਭੁੱਖੀ ਭੱਖੀ ਰਹੀ ਕਰਕੇ ਮੰਨ ਲਓ ਸਿਰ ਮੂੰਹ ਦੀ ਵੀ ਸੋਹਣੀ ਆ।
ਹਾਂਜੀ ਹਾਂਜੀ, ਚਲੋ ਕੋਈ ਨਹੀਂ, ਬਣ ਜੂਗੀ ਅਜੇ ਇਹਦੇ ਕਿੰਨੀ ਕੁ ਹੈ।
ਹਾਂਜੀ ਹਾਂਜੀ।
ਇਹਦੇ ਨਾਲ ਜਿਹੜੀ ਗਾਂ ਬੱਧੀ ਵੀਰ, ਇਹਦੀ ਡਿਟੇਲ ਦੱਸੀ।
ਇਹ ਵੀਰ ਜੀ ਜਰਸੀ ਇਹ, ਇਹਨੂੰ ਸੂਈ ਨੂੰ ਅੱਜ ਹੋ ਗਏ ਆ ਮੇਰੇ ਹਿਸਾਬ ਨਾਲ 15 17 18 ਦਿਨ ਲਾਗੇ ਬੰਨੇ।
ਅੱਛਾ ਜੀ,
ਦੁੱਧ ਇਹਦੇ ਕੋਲੇ ਹੈਗਾ ਵੀਰ ਜੀ 8 ਕਿਲੋ।
ਤੇ ਇਹਦਾ ਬੱਚਾ?
ਬੱਚਾ ਹੈਗਾ ਵੀਰ ਜੀ ਇਹਦਾ, ਬੱਚਾ ਵਾ।
ਅੱਛਾ ਜੀ, ਸੂਆ ਕਿੰਨਾ ਸੂਈ ਵੀਰੇ?
ਹਾਂਜੀ ਹਾਂਜੀ। ਸੂਆ ਵੀਰ ਜੀ ਪਹਿਲਾ ਹੀ ਆ।
ਅੱਛਾ ਜੀ, ਲਿਆਓ ਜੀ ਵੀਰ ਕੱਢੋ ਬਾਹਰ।
ਹਾਂ ਹਾਂਜੀ।
ਦੋਸਤੋ, ਦਰਮਿਆਨਾ ਕੱਦ, ਪਹਿਲਾ ਸੂਆ, ਜਰਸੀ।
ਹਾਂ,
ਤੇ ਦੁੱਧ ਵੀਰ ਕਿੰਨਾ ਦਾ? 7-8 ਕਿਲੋ,
ਸੀਲੀਆਂ ਬੜੀਆਂ, ਦੁੱਧ ਵੀਰ ਜੀ 8 ਕਿਲੋ।
8 ਕਿਲੋ ਦੁੱਧ ਦੋਸਤੋ ਤਿਆਰ, ਤੇ ਬੱਚਾ ਨੇ ਬੱਚਾ ਦਿੱਤਾ ਜੀ।
ਹਾਂਜੀ।
ਸੂਈ ਨੂੰ ਕੋਈ 15-20 ਦਿਨ ਦਾ ਟਾਈਮ ਹੋ ਗਿਆ ਜੀ।
ਹਾਂ, ਤੇ ਮੰਨ ਲਓ
ਲਓ ਜੀ ਦੋਸਤੋ, ਕਰੋ ਚੈੱਕ। ਆ ਲਓ ਦੋਸਤੋ, ਕਰੋ ਚੈੱਕ, ਪਿਓਰ ਜਰਸੀ ਦੋਸਤੋ।
ਬਹੁਤ ਵੀਰ ਜੀ ਵੇਖੋ, ਹਾਂ ਬੂਥੀ ਬਾਥੀ ਵੇਖੋ ਕਿੱਡੀ ਪਿਆਰੀ ਹੈ।
ਹਾਂਜੀ, ਸੂਆ ਦੋਸਤੋ ਪਹਿਲਾ ਸੂਈ ਤੇ 8 ਕਿਲੋ ਦੁੱਧ ਹੁਣ ਤਿਆਰ ਹੋਊਗਾ ਮੌਕੇ ਦਾ।
ਹਾਂਜੀ, ਆ ਜੇ ਬੱਚਾ ਵੀਰ ਜੀ ਇਹਦਾ।
ਅੱਛਾ, ਆਹ ਬੱਚਾ ਜੀ। ਲਓ ਜੀ ਦੋਸਤੋ, ਬੱਚਾ ਵੀ ਕਲਰ ਬਿਲਕੁਲ ਮਿਲਦਾ ਜੁਲਦਾ ਹੀ ਹੈ ਗਾਂ ਦੇ ਨਾਲ।
ਹਾਂਜੀ, ਆ ਬੱਚਾ ਜੀ।
ਲੈ ਜਾ ਵੀਰ ਬੰਦੇ ਨੂੰ।
ਹਾਂ ਹਾਂ, ਤੇ ਬਾਹਰ ਹੀ ਆ। ਸੀਲੀਆਂ ਸੂਲੀਆਂ ਬੜੀਆਂ ਵੀਰ ਜੀ, ਜਿੱਦਾਂ ਮਰਜ਼ੀ ਮੰਨ ਲਓ ਇਹ ਗੱਲ ਹੈਗੀ ਬਹਿ ਜਾਓ ਕਰਮਾਂ ਦੀ ਥੱਲੇ।
ਠੀਕ ਹੈ ਜੀ। ਤੇ ਇਹਦਾ ਵੀਰ ਮੁੱਲ?
ਇਹਦਾ ਮੁੱਲ ਵੀਰ ਜੀ ਹੈਗਾ ਵਾ 36,000 ਰੁਪਈਆ, ਤੇ ਹਾਂ ਨਾ ਇਹ ਦੇਣੀ ਵੀਰ ਜੀ 34 ਦੀ।
ਹਾਂਜੀ, ਇੱਕ ਸ਼ਾਹ ਜੀ, ਕੀ ਮੁੱਲ ਇਹਦਾ?
ਹਾਂ,
36,000 ਰੁਪਏ ਜੀ।
ਮੁੱਲ 36 ਦੇ ਵੀਰ ਜੀ, 34 ਦੀ ਦੇ ਦਾਂਗੇ, 33.5 ਦੀ ਦੇ ਦਾਂਗੇ ਵੀਰ ਜੀ।
33.5 ਨੇ ਆਪਾਂ ਕਰਨਾ ਪੂਰਾ, 32 ਕਰੀਏ।
ਹਾਂਜੀ, ਚਲ 32 ਦੀ ਦੇ ਦਈਏ ਵੀਰ ਜੀ।
ਲਓ ਜੀ ਦੋਸਤੋ, 32,000 ਰੁਪਏ।
32 ਹਾਂ ਨਾ ਹੀ ਆ, ਸਿਰਫ ਛੋੜ ਹੀ 100 ਇੱਕ, ਸਿਰਫ ਇਹ ਤੋਂ ਨਾ ਘੱਟ ਮੇਰਾ ਵੀਰ ਕੋਈ ਇਹ ਗੱਲ ਹੈ।
ਠੀਕ ਹੈ ਜੀ, 32,000 ਰੁਪਏ ਦੋਸਤੋ ਮੌਕੇ ਦਾ ਤਾਂ ਮੁੱਲ ਹੋ ਗਿਆ ਜੀ, ਜਿਹਦੇ ਵਿੱਚੋਂ ਕੋਈ ਛੋੜ ਛੱਪਾ ਕੋਈ 100-200 ਰੁਪਏ ਹੋਊਗਾ ਤੁਹਾਡਾ ਆਇਆ ਗਿਆ ਹੈ ਨਾ।
ਹਾਂ ਬਸ ਬਸ, ਹਾਂ ਹਾਂਜੀ।
ਤੇ ਇਹਦੇ ਜਿਹੜੀ ਨਾਲ ਬੱਧੀ ਗਾਂ ਵੀਰੇ?
ਹਾਂਜੀ।
ਆਹ ਜਿਹੜੀ ਗਾਂ ਨਾਲ ਇਹਦੇ?
ਇਹ ਵੀਰ ਜੀ ਤਾਜੀ ਸੂਈ ਆ।
ਅੱਛਾ ਜੀ।
ਹਾਂਜੀ ਹਾਂਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਇਹਨੂੰ ਅੱਜ ਹੋ ਗਏ ਵੀਰ ਜੀ 14 15 ਦਿਨ ਸੂਈ ਨੂੰ।
ਲਓ ਦੋਸਤੋ, ਪਹਿਲਾਂ ਉਹਦਾ ਆਰਡਰ ਚੈੱਕ ਕਰੋ।
ਦੁੱਧ ਸੋਹਣਾ ਵਾ ਕਰਮਾਂ ਵਾਲੀ ਥੱਲੇ।
ਆਹ ਲਓ ਜੀ, ਪਹਿਲਾਂ ਦੋਸਤੋ ਅਗਾੜ ਤੇ ਪਿਛਾੜ ਦੋਵੇਂ ਚੀਜ਼ਾਂ ਚੈੱਕ ਕਰ ਲਓ।
ਦੁੱਧ ਬਹੁਤ ਵਧੀਆ ਜੀ। ਹਾਂਜੀ।
ਸੂਆ ਵੀਰ ਕਿੰਨਾ ਸੂਈ?
ਸੂਆ ਵੀਰ ਜੀ ਆਪਾਂ ਉਹਦੇ ਘਰ ਵਾਲਿਆਂ ਆਖਿਆ ਵੀ ਯਾਰ ਕਿ ਦੂਜਾ ਸੂਆ, ਸਾਡੇ ਘਰ ਦੀ ਵਹਿੜ ਸੂਈ ਆ।
ਅੱਛਾ ਜੀ।
ਠੀਕ ਹੈ ਜੀ, ਬਾਕੀ ਮੇਰਾ ਵੀਰ ਕੋਈ ਨਰਕ ਪਰਖ ਲਾ ਲੇ, ਹੈ ਵਹਿੜ ਹੀ ਆ ਚਲੋ।
ਤੇ ਇਹ ਵੀਰ ਸੂਈ ਨੂੰ ਕਿੰਨਾ ਟਾਈਮ ਦੱਸਿਆ ਹੋ ਗਿਆ?
ਸੂਈ ਨੂੰ ਆ ਵੀਰ ਜੀ ਮੰਨ ਲਓ ਅੱਜ 15 16 ਦਿਨ ਹੋ ਗਏ ਹੋਣਗੇ, ਵੱਧ ਤੋਂ ਵੱਧ 18 ਹੋਣਗੇ। ਆ ਬੱਚਾ ਜੇ ਇਹਦੇ ਮਗਰ।
ਆ ਬੱਚਾ?
ਆ ਬੱਚਾ ਜੇ ਦਾ।
ਲਓ ਦੋਸਤੋ, ਆ ਬੱਚਾ ਜੀ।
ਹਾਂਜੀ, ਆਹ ਵੇਖੋ।
ਚੈੱਕ ਕਰ ਲਓ ਜੀ ਬੱਚਾ ਦੋਸਤੋ, ਬਿਲਕੁਲ ਜਿੰਦਾ ਜਾਗਦਾ ਜੀ ਤੁਹਾਡੇ ਸਾਹਮਣੇ।
ਹਾਂ, ਖਲੋਤਾ ਜੇ ਵੇਖ ਲਓ।
ਹਾਂਜੀ ਹਾਂਜੀ।
ਪੂਰਾ ਕਿ ਨਹੀਂ ਇਹ ਨਹੀਂ।
ਤੇ ਆਹ ਲਓ ਦੋਸਤੋ, ਇਹਦੀ ਅਡਰ ਕੁਆਲਿਟੀ ਕਰਮਾਈ ਦੀ ਚੈੱਕ ਕਰ ਲੈ ਜਾ ਵੀਰ ਮੋੜ।
ਹਾਂ, ਹਾਂ, ਤੇ ਸੀਲੀਆਂ ਸੂਲੀਆਂ ਪੂਰੀਆਂ ਵਧੀਆ ਜੇ ਵੀਰ।
ਦੁੱਧ ਵੀਰ ਕਿੰਨਾ ਤਿਆਰ ਆ?
ਦੁੱਧ ਵੀਰ ਜੀ ਇਹਦੇ ਕੋਲੇ 14 ਕਿਲੋ ਦੁੱਧ ਤਿਆਰ ਜੇ ਵੱਛੀ ਕੋਲੇ।
ਮਤਲਬ ਜਿਹੜਾ ਚਵਾਈ ਵਾਲਾ।
13 ਕਿਲੋ ਦੀ ਫੁੱਲ ਗਰੰਟੀ ਵੀਰ ਜੀ, 13 ਕਿਲੋ ਦੀ ਫੁੱਲ ਗਰੰਟੀ ਆ।
ਚਵਾਈ ਤੇ ਇਹਦੀ ਦੋਸਤੋ ਤੋਰ ਤੁਸੀਂ ਚੈੱਕ ਕਰੋ, ਲੱਤਾਂ ਵੇਖ ਲਓ ਐ ਪੂਰੀਆਂ ਖਿਲਾਰ ਕੇ ਧਰਦੀ ਹੈ।
ਹਾਂ ਹਾਂ।
ਤੇ ਜਿਹੜਾ ਚਵਾਈ ਦਾ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਹੈ, ਸ਼ਾਮ ਦਾ ਕੋਈ 4 ਵਜੇ ਦਾ ਟਾਈਮ ਹੋਊਗਾ। ਅਜੇ 2 ਘੰਟੇ ਪਏ ਚਵਾਈ ਹੋਣ ਚ।
ਹਾਂਜੀ।
ਮੁੱਲ ਇਹਦਾ ਵੀਰ?
ਮੁੱਲ ਵੀਰ ਜੀ ਇਹਦਾ 42,000 ਰੁਪਈਆ, 40,000 ਚੋਂ 2000 ਮਾਨ ਕਰ ਦਈਏ।
ਹਾਂਜੀ। 38,000।
38,000 ਦੀ। ਹਾਂਜੀ। ਚੋ ਸੀਲੀਆਂ ਸੂਲੀਆਂ ਵੇਖੋ, ਥਣ ਚੱਡਾ ਵੇਖੋ ਕਰਮਾਂ ਵਾਲੀ ਦਾ, ਚਵਾ ਵੀ ਵਧੀਆ ਜੀ।
ਹਾਂਜੀ। ਲਓ ਜੀ ਦੋਸਤੋ, 38,000 ਰੁਪਇਆ ਇਹਦਾ ਵੀਰ ਨੇ ਰੱਖਿਆ ਜੀ ਮੁੱਲ।
ਹਾਂ, ਮਾਰ ਕੇ ਧਾਰਾਂ ਧਾਰਾਂ ਮਾਰ ਕੇ ਵਿਖਾ ਦੇ ਪੁੱਤ ਸਾਹਿਬ।
ਲਓ ਜੀ, ਧਾਰਾਂ ਮਾਰੋ।
ਹਾਂ ਹਾਂ।
ਤੇ ਵੀਰ ਕੋਈ ਗੁੰਜਾਇਸ਼ ਹੈਗੀ ਆ ਕੋਈ ਹੋਰ ਸਾਡੇ ਜੋਗੀ?
ਆ ਵੇਖੋ ਗਾਰਲਿਆਂ ਦੇ ਵੇਖੋ।
ਲਓ ਜੀ, ਆਹ ਲਓ ਜੀ,
ਚੱਲ ਚੱਲ ਬਸ ਬਾਹਰ ਨਾ ਚਵਾ ਜਿਆਦਾ ਚਵਾ ਵੱਲੋਂ ਨੀ ਵੀਰ ਜੀ, ਐ ਮੋਗਾ ਹੀ ਆ ਕਰਮਾਂ ਵਾਲੀ ਆ ਵੇਖੋ।
ਲਓ ਜੀ।
ਹਾਂਜੀ ਵੀਰ ਜੀ, ਚਲੋ ਇਹ ਗੱਲ ਹੈਗੀ ਆ 37,000 ਦੀ ਦੇ ਦਈਏ।
ਹਾਂਜੀ ਵੀਰ ਜੀ, ਪੂਰੇ ਕਰ ਦਈਏ। ਲਓ ਜੀ, ਮੈਂ ਵੀ 37 ਕਹਿਣ ਲੱਗਾ, ਮੈਂ ਵੀ 37 ਕਹਿਣ ਲੱਗਾ।
ਹਾਂ ਹੈਂ ਹਾਂ, ਵੱਛੀ ਚੰਗੀ ਜੇ ਵੀਰ ਜੀ, ਸਾਰੀਆਂ ਗਰਮੀਆਂ ਵੇਖੋ ਇਹਨੇ ਕਰਮਾਂ ਵਾਲੀ ਨੇ, ਗੱਲ ਹੈਗੀ ਆ ਦੁੱਧ ਵਾਲੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, 14 ਕਿਲੋ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਹੋਊਗਾ, 37,000 ਰੁਪਏ ਦੇ ਵਿੱਚ ਦੋਸਤੋ ਤੁਹਾਨੂੰ ਇਹ ਗਾਂ ਮਿਲ ਜਾਣੀ ਹੈ। ਤੇ ਇਹਦੇ ਜਿਹੜੀ ਨਾਲ ਬੱਧੀ ਗਾਂ ਵੀਰ ਇਹਦੀ?
ਇਹ ਵੀਰ ਜੀ ਇਹ ਅੱਜ ਖੜੂਗੀ ਇਹ 20 25 ਦਿਨ ਲਾਏ ਬਣਾਏ ਪਈ ਆ।
ਅੱਛਾ ਜੀ, ਗੱਭਣ ਆ।
ਹਾਂਜੀ, ਗੱਭਣ ਕੱਚੀ ਆ ਵੱਛੀ।
ਠੀਕ ਹੈ ਜੀ। ਸੂਆ ਕਿੰਨਾ ਸੂਣੀ ਹੈ?
ਸੂਆ ਵੀਰ ਜੀ ਇਹ ਦੂਜਾ ਸੂਗੀ, ਦੂਜਾ ਮਾਰਾ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਆ ਵੇਖੋ।
ਲਓ ਦੋਸਤੋ, ਦੂਜਾ ਸੂਆ ਸੂਣੀ, 20 ਦਿਨ ਦਾ ਟਾਈਮ ਅਜੇ ਸੂਣ ਚ ਪਿਆ ਜਿਹਦੇ।
ਹਾਂ, ਨਾ ਕਰ ਨਾ ਤੱਕ। ਸੀਲੀਆਂ ਸੂਲੀਆਂ ਵੀਰ ਜੀ ਪੂਰੀਆਂ ਵਾ, ਲਾਏ ਬਣਾਏ ਪੈ ਗਈ ਉਸ ਤਰ੍ਹਾਂ ਕਰਮਾਂ ਵਾਲੀ ਆ ਵੇਖੋ।
ਦੁੱਧ ਦੋਸਤੋ ਲਾਉਣਾ ਨੇ ਕਰਮਾਈ ਨੇ ਜਿਹੜਾ ਸ਼ੁਰੂ ਕਰ ਦਿੱਤਾ ਵਾ।
ਹਾਂ, ਆ ਵੇਖੋ ਬਣ ਗਈ ਆ ਚੱਡੀ ਜੀ ਉਸ ਤਰ੍ਹਾਂ ਵੈਸੇ।
ਲਓ ਜੀ,
ਬਾਕੀ ਚੰਗੀ ਆ, ਜੇ ਵੀਰ ਜੀ ਕੋਈ ਸਾਂਭ ਲੂਗਾ।
ਲਿਆ ਵੀਰ ਮੋੜ ਦਾ।
ਹੈਂ, ਮੂੰਹ ਮਾਂ ਵਿਖਾ ਦੇ।
ਆ ਲਓ ਜੀ, ਇਹਦੀ ਫੇਸ ਕੁਆਲਿਟੀ ਕਰੋ ਚੈੱਕ।
ਹਾਂ, ਜਰਸੀ ਵੀਰ ਜੀ, ਕਾਫੀ ਜਰਸੀ ਆ।
ਹਾਂਜੀ ਹਾਂਜੀ।
ਹੈਂ ਹਾਂ, ਗਰਮੀਆਂ ਦੇ ਇਹ ਗੱਲ ਹੈਗੀ, ਗਰਮੀਆਂ ਦੇ ਤੋਹਫੇ ਹੀ ਆ ਉਸ ਤਰ੍ਹਾਂ।
ਲਓ ਜੀ। ਹਾਂਜੀ ਹਾਂਜੀ।
ਸਾਰੀਆਂ ਗਰਮੀਆਂ ਨੇ ਕਰਮਾਂ, ਜੇ ਕੋਈ 10 ਦਿਨ ਇਹਦੀ ਕੋਈ ਸਾਂਭ ਕਰ ਲੂ ਨਾ, ਤੁਰੀ ਆਉਂਦੀ ਕਰਮਾਂ ਵਾਲੀ ਥੱਲਿਓਂ ਐਨ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਭੱਜੀ ਆਉਂਦੀ ਥੱਲਿਓਂ ਹੁਣ।
ਚਲੋ ਜੀ।
ਹਾਂ ਹਾਂ, ਨਾ ਦੂਜਾ ਸੂਗੀ ਵੀਰ ਜੀ, ਦੂਜਾ ਸੂਗੀ।
ਸੂਆ ਪਹਿਲਾਂ ਸੂਣੀ ਵੀਰ? ਅੱਛਾ, ਦੂਜਾ ਸੂਆ ਸੂਗੀ। ਤੇ ਇਹਦਾ ਵੀਰ ਮੁੱਲ?
ਮੁੱਲ ਵੀਰ ਜੀ ਇਹਦਾ 32,000, ਇਹ 28,000 ਦੀ ਹਾਂ ਨਾ ਦੇ ਦਈਏ।
ਗੁੰਜਾਇਸ਼ ਕੋਈ ਪੂਰੇ 27,000 ਦਾ।
ਗੁੰਜਾਇਸ਼ ਤੇ ਵੈਸੇ ਮੰਨ ਲਾ ਚਲੋ 27 ਦੀ ਦੇ ਦਿਓ ਵੈਸੇ ਗੁੰਜਾਇਸ਼ ਉਸ ਤਰ੍ਹਾਂ ਵੱਛੀ ਚੰਗੀ ਜੇ ਵੀਰ ਜੀ, ਵੱਛੀ ਜਿਹੜਾ ਕੋਈ ਸਾਂਭ ਲੂ ਵੱਛੀ 40 42 ਦੀ ਜੀ।
ਲਓ ਦੋਸਤੋ, 27,000 ਰੁਪਈਆ ਦਾ ਮੌਕੇ ਦਾ ਮੁੱਲ ਜੇ ਗੱਭਣ ਗੱਭਣ ਜੇ ਦੋਸਤੋ ਸੂੰਦੀ ਹੈ ਤੇ ਫੇਰ ਦਾ ਮੁੱਲ ਵੱਖਰਾ ਹੋਊਗਾ ਜੀ।
ਹਾਂ ਹਾਂਜੀ ਹਾਂਜੀ, ਹੋਣੀ।
ਇਸ ਤੋਂ ਬਿਨਾਂ ਵੀਰ ਦੇ ਕੋਲ ਇੱਕ ਤੋਕੜ ਗੱਭਣ ਮੱਝ, ਆਪਾਂ ਇਹਦੀ ਵੀ ਡਿਟੇਲ ਦੱਸਦੇ ਹਾਂ ਵੀਰਾਂ ਨੂੰ।
ਹਾਂ,
ਹਾਂਜੀ ਵੀਰ ਜੀ, ਦੱਸੀਏ ਇਹਦੇ ਬਾਰੇ।
ਇਹ ਵੀਰ ਜੀ ਮੰਨ ਲਓ ਇਹਦੇ ਕੋਲੇ ਹੋਊਗਾ ਦੁੱਧ 4-5 ਕਿਲੋ, 4 ਕਿਲੋ ਨੈਟ ਪੱਕਾ ਹੋਊਗਾ। ਚੰਗੀ ਜੇ ਦੂਜੇ ਸੂਏ ਵਾਲੀ ਗਾੜੀ ਗੱਭਣ ਜੇ ਝੋਟੀ ਵੇਖੋ।
ਅੱਛਾ ਜੀ। ਦੂਜੇ ਸੂਏ ਤੇ ਦੋਸਤੋ ਗੱਬਣ ਰਿੰਗ ਸਿੰਘ ਬਿਲਕੁਲ ਕੱਦ ਕਾਠ ਪਿੱਠ ਪੁੜੇ ਦੀ ਚੜਾਈ।
ਹਾਂ, ਜੰਮੀ ਪਲੀ ਵੇਖੋ, ਬਹੁਤ ਜ਼ਿਆਦੇ ਵਧੀਆ ਏਰੀਏ ਦੀ ਵੀਰ ਜੀ ਮੱਝ ਆ ਇਹ।
ਲਓ ਜੀ, ਕਰੋ ਚੈੱਕ ਜੀ।
ਹਾਂਜੀ, ਆ ਵੇਖੋ।
ਆ ਲਓ ਜੀ ਦੋਸਤੋ, ਨਗੀਨਾ ਦੋਸਤੋ ਇੱਕ।
ਹਾਂ ਹਾਂ, ਦੇਖੋ ਜੰਮੀ ਪਲੀ ਹਾਥੀ ਆ ਗਏ ਵੀਰ ਜੀ ਹੈ।
ਗੱਬਣ ਵੀਰ ਕਿੰਨੇ ਚਿਰ ਦੀ ਹੈ? ਕਿੰਨੇ ਚਿਰ ਦੀ ਗੱਬਣ ਹੈ?
5.5 6 ਮਹੀਨਿਆਂ ਦੀ ਵੀਰ ਜੀ ਗੱਭਣ ਆ, ਚੈੱਕ ਪਾਸ।
5.5 ਤੋਂ 6 ਮਹੀਨੇ ਦਾ ਟਾਈਮ ਦੋਸਤੋ ਗੱਭਣ ਹੋਈ ਨੂੰ ਹੋ ਗਿਆ ਜੀ।
ਹਾਂ
ਤੇ ਅਡਰ ਕੁਆਲਿਟੀ ਦੋਸਤੋ ਜੀ, ਥਣਾਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਦੁੱਧ 4 ਕਿਲੋ ਪੱਕਾ ਜਿਹੜਾ ਮੌਕੇ ਤੇ ਹੋਊਗਾ। ਪਿੱਠ ਪੁੜਾ ਦੋਸਤੋ ਦਾ ਮੈਂਹ ਦਾ ਕਰੋ ਚੈੱਕ ਜੀ।
ਹਾਂ,
ਲਿਆ ਵੀਰ ਮੋੜ। ਦੋਸਤੋ, ਫੇਸ ਕੁਆਲਿਟੀ ਕਰੋ ਚੈੱਕ ਜੀ।
14 ਕਿਲੋ ਦੁੱਧ ਵੀਰ ਜੀ ਇਹਨੇ ਚਵਾਇਆ ਜੇ, 13 14 ਕਿਲੋ।
ਲਓ ਜੀ ਦੋਸਤੋ, ਪੂਰਾ ਕੱਦ ਕਾਠ ਵੱਡਾ।
ਹਾਂ
ਕੋਈ ਵੀਰ ਇਹ ਨਾ ਕਿ ਥੋੜੀ ਜਿਹੀ ਮਤਲਬ ਇਹ ਭੁੱਖੀ ਹੈ, ਪੱਠੇ ਪੁੱਠੇ ਜੀ ਮੇਰੇ ਸਾਹ ਵੀਰ ਨੇ ਪਾਏ ਨਹੀਂ ਇਹਨਾਂ ਨੂੰ।
ਹਾਂ
ਲਓ ਜੀ। ਹਾਂਜੀ ਵੀਰ ਜੀ, ਮੁੱਲ ਇਹਦਾ?
ਮੁੱਲ ਵੀਰ ਜੀ ਇਹਦਾ 75,000 ਰੁਪਈਆ ਤੇ 73 ਦੀ ਦੇ ਦਈਏ।
73 ਦੀ?
ਹਾਂਜੀ, 73 ਦੀ।
ਕਿੰਨਾ ਕੁ ਹੋ ਸਕਦਾ ਹੋਰ? ਪੂਰੇ 72 ਦੀ?
72 ਦੀ ਦੇ ਦਿਓ, ਦੇ ਦਿਓ 72।
ਲਓ ਜੀ ਦੋਸਤੋ, ਪੂਰਾ 72,000 ਰੁਪਏ
ਚੰਗੀ ਜੇ ਵੇਖੋ, ਮੰਨ ਲਓ ਇਹ ਗੱਲ ਹੈਗੀ ਹੈ, ਝੋਟੀ ਬਹੁਤ ਜ਼ਿਆਦੀ ਚੰਗੀ ਜੇ।
ਲੈ ਆ ਲਓ ਜੀ, ਕਰੋ ਚੈੱਕ
ਆਹ ਵੇਖੋ।
ਦੋਸਤੋ, ਮੱਥੇ 'ਚ ਚੰਦ ਤੇ ਥੋੜੀ ਜਿਹੀ ਪੂਛ ਵਾਈਟ, ਬਾਕੀ ਪੂਰੀ ਜੈਡ ਬਲੈਕ।
ਹਾਂ, ਤੇ ਇੱਕ ਜਰਸੀ ਹੈਗੀ ਜੀ, ਉਹ ਵਿਖਾਓ ਦੋਨੋਂ।
ਅੱਛਾ ਵੀਰ ਜੀ, ਠੀਕ। ਲਓ ਜੀ, ਇੱਕ ਦੋਸਤੋ ਜਰਸੀ ਵੀਰ ਦੇ ਕੋਲ ਹੋਰ।
ਹਾਂ, ਇਹ ਵੀਰ ਜੀ ਇਹਦਾ ਬੱਚਾ ਮਰਿਆ ਜੇ।
ਅੱਛਾ ਵੀਰ ਜੀ, ਇਹ ਵੀ ਸੂਈ ਹੈ? ਅੱਛਾ ਜੀ।
ਹਾਂਜੀ, ਇਹ ਵੀਰ ਜੀ ਹੁਣੇ ਹੀ ਆਈ ਹੈ ਜੇ ਆਪਣੇ ਕੋਲੇ, ਤੇ ਮੰਨ ਲਓ ਇਹ ਚੋਈ ਵਾਹਵਾ ਲੇਟ ਸੀ।
ਹਾਂਜੀ। ਅੱਛਾ ਜੀ।
ਹਾਂ, ਇਹ 1:30 ਵਜੇ ਚੋਤੀ ਸੀ ਸਾਰੀ ਚੋ ਕੇ ਤੇ।
ਠੀਕ ਹੈ ਜੀ। ਤੇ ਇਹ ਸੂਆ ਕਿੰਨਾ ਸੂਈ ਹੈ?
ਹਾਂਜੀ, ਸੂਆ ਵੀਰ ਜੀ ਇਹ ਪਹਿਲਾਂ ਹੀ ਆ ਜੇ, ਚੌਗੀ ਵੱਛੀ ਮੂੰਹ ਤੇ ਚਾਰ ਦੰਦ।
ਅੱਛਾ, ਚਾਰ ਦੰਦ ਆ।
ਹਾਂ, ਚਾਰ ਦੰਦ ਵੱਛੀ।
ਕਿੰਨਾ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਹੈ?
ਦੁੱਧ ਵੀਰ ਜੀ 8 ਕਿਲੋ ਇਹਦੇ ਕੋਲ।
ਅੱਛਾ ਜੀ।
ਹਾਂਜੀ, 8 ਕਿਲੋ ਦੁੱਧ। ਵੇਖੋ ਫੇਸ ਕੁਆਲਿਟੀ।
ਲਓ ਦੋਸਤੋ, ਸੂਆ ਪਹਿਲਾ ਸੂਈ ਤੇ 8 ਕਿਲੋ ਦੁੱਧ, ਤੇ ਸੂਈ ਨੂੰ ਵੀ ਡੇਢ ਮਹੀਨਾ ਹੋ ਗਿਆ।
ਇਹ ਨਹੀਂ ਵੀਰ ਜੀ, ਹਾਂ ਇੰਨਾ ਕੀ ਹੋਇਆ ਵਾ, 1.5 ਤੋਂ 2 ਮਹੀਨੇ ਦੇ ਵਿੱਚ ਵਿੱਚ ਦਾ ਸੂਆ ਵਾ।
ਡੇਢ ਤੋਂ 2 ਮਹੀਨੇ ਦਾ ਟਾਈਮ ਦੋਸਤੋ ਹੋ ਗਿਆ ਜੀ ਸੂਈ ਨੂੰ।
ਹਾਂ ਹਾਂ, ਤੇ
ਤੇ ਚਵਾਈ ਦੋਸਤੋ ਵੀਰ ਨੇ ਜੇ ਲਿਆਂਦੀ ਆ, ਹੁਣੇ ਸਾਡੇ ਸਾਹਮਣੇ ਗੱਡੀ 'ਚੋਂ ਲਾਈ ਹੈ ਤੇ ਚਵਾਈ ਕਰਕੇ ਲਿਆਂਦੀ ਹੈ ਵੀਰ।
ਹਾਂ ਹਾਂਜੀ,
ਬਾਕੀ ਜਿਹੜੇ ਵੀਰ ਨੇ ਖੜਨੀ ਹੈ, ਆਪਣੀ ਚਵਾਈ ਕਰ ਲਏ ਇੱਕ ਟਾਈਮ ਦੋ ਟਾਈਮ ਬੇਸ਼ੱਕ।
ਹਾਂ, ਜਿੱਦਾਂ ਮਰਜ਼ੀ ਸੀਲੀਆਂ ਸੂਲੀਆਂ ਪੂਰੀਆਂ ਵਧੀਆ, ਮੂੰਹ ਫੜ ਕੇ ਵਿਖਾ ਦੇ,
ਲਓ ਜੀ,
ਮੂੰਹ ਫੜ ਕੇ ਆ ਵੇਖੋ, ਚਾਰ ਦੰਦ ਪਿਓਰ ਆ ਵੀਰ ਜੀ ਵੱਛੀ।
ਲਓ ਜੀ, ਕਰੋ ਚੈੱਕ।
ਕਰਮਾਂ ਵਾਲੀਏ।
ਕੋਈ ਗੱਲ ਨਹੀਂ ਵੀਰ, ਕੋਈ ਗੱਲ
ਕਮਲੋ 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 ਕਮਲੋ।
ਨੀ। ਲਓ ਜੀ,
ਆ ਵੇਖੋ, ਆ ਲਾਗੇ ਕਰੋ।
ਆ ਲਓ ਜੀ ਦੋਸਤੋ, ਚਾਰ ਦੰਦ।
ਆ ਵੇਖੋ, ਆ ਵੇਖੋ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਹਾਂ
ਲੈ ਜਾਓ ਜੀ। 8 ਕਿਲੋ ਦੁੱਧ ਦੋਸਤੋ ਤਿਆਰ, ਸੂਈ ਨੂੰ ਡੇਢ ਤੋਂ 2 ਮਹੀਨੇ ਦਾ ਟਾਈਮ, ਸੂਆ ਪਹਿਲਾ।
ਹਾਂ, ਚੰਗੀ ਵੀਰ ਜੀ, ਲਿਸ਼ਕ ਬਿਸ਼ਕ ਬੜੀ ਜੇ ਵੱਛੀ ਦੀ ਵੇਖੋ, ਹੈਂ, ਬਹੁਤ ਜ਼ਿਆਦੀ ਚੰਗੀ ਆ।
ਹਾਂਜੀ ਹਾਂਜੀ। ਅੱਛਾ ਵੀਰ, ਮੁੱਲ ਇਹਦਾ?
ਮੁੱਲ ਵੀਰ ਜੀ ਇਹਦਾ 36,000 ਰੁਪਈਆ।
ਹਾਂਜੀ,
ਹਾਂ ਨਾ ਇਹ 34,000 ਦੀ ਵੱਛੀ ਦੇ ਦਾਂਗੇ।
ਪੂਰੇ 33,000 ਦੀ ਹੋ ਗਈ।
ਚਲੋ 33,000 ਦੀ ਦੇ ਦੋ ਵੱਛੀ, ਪਰ ਔਂਸਰਾਂ ਵਾਲਾ ਹੀ ਮੁੱਲ ਜੇ। ਦੁੱਧ ਵੀ ਹੈਗਾ 9-10 ਕਿਲੋ ਵੱਛੀ ਕੋਲੇ, 8-9 ਤੇ ਪੱਕਾ ਹੈਗਾ ਨਾ, ਮੰਨ ਲਓ ਨਵੇਂ ਥਾਂ ਵੀ।
ਲਓ ਜੀ ਦੋਸਤੋ, ਕਰੋ। ਠੀਕ ਹੈ ਜੀ।
ਹਾਂਜੀ ਹਾਂਜੀ, ਇਹ
33,000 ਰੁਪਈਆ ਦੋਸਤੋ ਮੌਕੇ ਦਾ ਮੁੱਲ, ਜਿਹਦੇ ਵਿੱਚੋਂ ਕੋਈ 100-200 ਰੁਪਈਆ ਛੋਟ ਛੱਪਾ ਹੋਊਗਾ।
ਹਾਂ
ਦੁੱਧ 8 ਕਿਲੋ, ਸੂਆ ਪਹਿਲਾ ਸੂਈ ਜੇ।
ਹਾਂ, ਵਾਹ ਵਾਹ।
ਬਾਕੀ ਦੋਸਤੋ ਕੋਈ 6-7 ਨਗ ਤੁਹਾਨੂੰ ਮੈਂ ਅੱਜ ਦੀ ਵੀਡੀਓ 'ਚ ਵਿਖਾਏ ਆ, ਜਿਨ੍ਹਾਂ ਦੇ ਵਿੱਚ ਇੱਕ ਮੱਝ ਜਿਹੜੀ ਤੋਕੜ ਗੱਭਣ ਤੇ ਬਾਕੀ ਦੋਸਤੋ ਇੱਕ ਗਾਂ ਗੱਭਣ ਤੇ ਬਾਕੀ ਸਾਰੇ ਪਸ਼ੂ ਦੋਸਤੋ ਸੂਏ ਸਵਾਈ ਹੈ।
ਹਾਂ, ਦੋ ਹਾਂ ਹਾਂ,
ਡਿਟੇਲ ਆਪਾਂ ਪੂਰੀ ਦੱਸੀ ਹੋਈ ਹੈ। ਤੇ ਮੇਰੇ ਵੀਰ ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਵੀਰ ਦਾ ਹੈਗਾ ਜੀ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਝੰਡਾ ਸਿੰਘ ਵਪਾਰੀ। ਹਾਂਜੀ ਬਾਈ ਜੀ, ਦੱਸੀਏ ਇਸ ਗਾਂ ਦੇ ਬਾਰੇ, ਇਹ ਕਿੰਨਵਾਂ ਸੂਆ ਸੂਈ?
ਇਹ ਵੀਰ ਜੀ ਦੂਜਾ ਦੂਜਾ ਸੂਆ ਹੀ ਦੋਵੇਂ ਸੂਈਆਂ ਵਾ ਵੈੜਾਂ, ਹਾਂਜੀ।
ਅੱਛਾ ਜੀ। ਇਹ ਸਾਹੀਵਾਲ ਨਾਲ?
ਇਹ ਨਹੀਂ, ਉਹ ਸਾਹੀਵਾਲ ਉਹ ਆ, ਇਹ ਗਰਲੈਂਡੋ ਤੇ ਗਰਲੈਂਡੋ।
ਅੱਛਾ, ਗਰਲੈਂਡੋ ਚ ਆਉਂਦੀ ਹੈ।
ਹਾਂਜੀ, ਤੇ ਵੱਛਾ ਇਹਦੇ ਮਗਰ ਜੇ ਵੀਰ ਜੀ, ਇਹ ਅਜੇ ਕੱਲ ਰਾਤ ਦੀ ਸੂਈ ਆ।
ਠੀਕ ਹੈ ਜੀ।
ਵੇਖੋ।
ਆ ਲਓ ਜੀ ਦੋਸਤੋ, ਕਰੋ ਚੈੱਕ ਜੀ।
ਹਾਂਜੀ।
ਵੱਛਾ ਜੇ ਮਗਰ ਦੋਸਤੋ, ਕੱਲ ਰਾਤ ਦੀ ਸੂਈ ਹੈ।
ਆ ਵੇਖੋ, ਆ ਨਾੜੂ ਨਾਲ ਹੀ ਆ ਵੇਖੋ।
ਨਾੜੂਆ ਨਾਲ ਦੋਸਤੋ ਵੱਛੇ ਦਾ, ਕਰ ਲਓ ਚੈੱਕ।
ਆ ਵੇਖੋ, ਹਾਂਜੀ। ਤੇ ਇਹ ਇਹ ਵੀਰ ਜੀ ਦੂਜਾ ਸੂਆ ਸੂਈ ਆ।
ਤੇ ਇਹ ਵੀ ਸੂਆ ਕਿੰਨਾ ਸੂਈ? ਅੱਛਾ ਜੀ।
ਮਾੜਾ ਜਿਹਾ ਵਿਖਾ ਦੇ ਨਿੱਕਾ ਖੋਲ ਕੇ।
ਖੋਲੋ ਜੀ ਨਾ।
ਹਾਂਜੀ, ਤੇ ਇਹ ਆ ਨਾਲ ਬੱਚਾ ਵੀ ਖੋਲਣਾ ਪੈਣਾ ਤੈਨੂੰ। ਬੱਚਾ ਵੀ ਖੋਲ ਲਾ ਪੁੱਤ ਨਾਲ ਹੀ।
ਕੋਈ ਥੋੜੀ ਤੋਰ ਦੇ, ਬੱਚੇ ਤੋਂ ਬਿਨਾਂ ਥੋੜੀ ਤੋਰ ਦੇ, ਜਿੰਨੀ ਤੁਰਦੀ ਨਹੀਂ ਤੋਰ ਲਾ।
ਨਹੀਂ, ਤੁਰਨਾ ਨਹੀਂ, ਖੋਲ ਲਾ ਖੋਲ।
ਲਓ ਜੀ, ਕਰੋ ਚੈੱਕ ਬੱਚੇ ਦੀ ਦੋਸਤੋ, ਵੱਛੇ ਦੀ। ਕੱਲ ਦਾ ਅਜੇ ਵੱਛੇ ਦਾ ਜਨਮ ਹੋਇਆ ਤੇ ਬੰਨ ਵੇਖੋ।
ਹਾਂ, ਇਹ ਵੀਰ ਜੀ ਵਹਿੜਾਂ ਆਈਆਂ ਦੂਰੋਂ ਵਾਹਵਾ, ਤੇ ਉਹਦਾ ਕਰਕੇ ਨਾ ਮੰਨ ਲਓ ਇਹ ਗੱਲ ਹੈਗੀ ਆ ਵੀ ਖਾਲੀ ਖੁੱਲੀ ਕੀਤੀਆਂ ਸੀ।
ਲਓ ਲੈ ਵੀ ਲੈ, ਮੋੜ ਲਾ ਮੋੜ ਲਾ। ਹਾਂਜੀ ਹਾਂਜੀ।
ਹਾਂਜੀ।
ਗਰਲੈਂਡੋ ਬਰੀਡ ਦੋਸਤੋ ਜਿਹੜੀ ਇਹ ਤੁਹਾਨੂੰ।
ਹਾਂਜੀ।
ਅੱਛਾ ਵੀਰ ਜੀ, ਫੋਨ ਬੰਦ ਹੀ ਰੱਖਿਓ।
ਉਹ ਪਰਾਈਆਂ।
ਅੱਛਾ ਅੱਛਾ।
ਹਾਂ, ਤੇ ਆਹ ਵੇਖੋ।
ਬੱਚਾ ਦੋਸਤੋ, ਇਹਨੇ ਕਰਮਾਈ ਨੇ ਵੱਛਾ ਦਿੱਤਾ ਜੇ। ਸੂਆ ਦੂਜਾ ਸੀ?
ਹਾਂ, ਦੂਜਾ ਦੂਜਾ, ਹਾਂਜੀ।
ਅੱਛਾ, ਤੇ ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਫੋਨ ਤੇ ਕਰਾਂਗੇ ਜੇ ਨਾ ਥੱਲੇ ਉਹਨੂੰ ਥੋੜੀ ਜਿਹੀ ਦੱਕ ਦੁੱਖ ਦਿੰਦੀ। ਕੋਈ ਮੇਰਾ ਵੀਰ ਭਰਾ ਇਹ ਗੱਲ ਪਸੰਦ ਆਊਗੀ ਤਾਂ ਕੋਈ ਨਹੀਂ, ਫੋਨ ਤੇ ਕਰ ਲਾਂਗੇ, ਕੋਈ ਮੇਰਾ ਵੀਰ ਆਣ ਕੇ ਵੇਖ ਲੇ।
ਅੱਛਾ ਜੀ, ਜੇ ਕਿਸੇ ਵੀਰ ਨੂੰ ਪਸੰਦ ਆਊਗੀ ਤੇ? ਠੀਕ ਹੈ ਜੀ।
ਦੋਵਾਂ ਦਾ ਹੀ ਇਹਨਾਂ ਦਾ ਫੋਨ ਤੇ ਕਰਾਂਗੇ ਮੁੱਲ।
ਅੱਛਾ ਦੋਸਤੋ, ਬੱਚਾ ਮੈਂ ਤੁਹਾਨੂੰ ਵਿਖਾਉਣਾ ਦਾ ਨੇੜ ਤੋਂ, ਆਹ ਕਰੋ ਚੈੱਕ ਜੀ।
ਹਾਂਜੀ। ਹਾਂ, ਵੇਖੋ ਬਰੀਡ ਵੇਖੋ ਵੇਖ ਲਓ।
ਬੱਚਾ ਵੀ ਦੋਸਤੋ ਇੱਕ ਅਲੋਕਾਰੀ ਚੀਜ਼ ਹੈ ਜੀ, ਆਹ ਕਰੋ ਚੈੱਕ, ਇਹਦੀ ਬੰਨ ਵੇਖੋ।
ਹਾਂਜੀ ਹਾਂਜੀ। ਹਾਂ, ਇੱਕ ਵੇਖਣ ਵਾਲੀ ਚੀਜ਼ ਆ ਕਿ ਵਿਲੱਖਣ ਜਿਹਨੂੰ ਆਖ ਦਿੰਦੇ ਵੀਰ ਜੀ।
ਹਾਂਜੀ ਹਾਂਜੀ।
ਹਾਂ, ਇਹ ਵੀਰ ਜੀ ਗੇਰ, ਜਿਹੜੀ ਗੇਰ ਨਸਲ ਉਹ ਆ।
ਤੇ ਅੱਗੇ ਜਿਹੜੀ ਗਾਂ ਵੀ ਇਹ ਬੱਦੀ ਗਾਂ? ਗਿਰ ਗਿਰ।
ਹਾਂਜੀ ਹਾਂਜੀ, ਗੇਰ ਗੇਰ।
ਲਓ ਜੀ, ਕਰੋ ਚੈੱਕ ਜੀ ਦੋਸਤੋ, ਗਿਰ ਵੀ ਤੇ ਗਰਲੈਂਡੋ ਵੀ, ਦੋਵੇਂ ਬਰੀਡਾਂ ਵੀਰ ਨੇ ਲੈਂਦੀਆਂ।
ਹਾਂ ਹਾਂਜੀ।
ਇਹ ਤੇ ਵੀਰ ਰਾਜਸਥਾਨ ਦੀ ਬਰੀਡ ਹੈ ਨਾ?
ਹੈਂ,
ਰਾਜਸਥਾਨ ਦੀ ਬਰੀਡ ਹੈ ਇਹ।
ਇਹ ਵੀਰ ਜੀ ਵੈਸੇ ਉਧਰੋਂ ਹੀ ਆਈਆਂ।
ਅੱਛਾ ਜੀ, ਲਈ ਠੀਕ ਹੈ।
ਹਾਂਜੀ ਹਾਂਜੀ, ਹਰਿਆਣਾ ਰਾਜਸਥਾਨ ਦੀ ਬਰੀਡ ਹੀ ਆ ਇਹ।
ਇਹਦੇ ਮਗਰ ਬੱਚਾ?
ਇਹ ਵੱਛੀ ਆ ਵੀਰ ਜੀ।
ਅੱਛਾ, ਇਹਦੇ ਮਗਰ ਵੱਛੀ ਹੈ।
ਹਾਂ, ਇਹਦੇ ਮਗਰ ਵੀ ਇਹ ਵੱਛੀ ਆ, ਇਹ ਵੀ ਤਾਜੀ ਮੰਨ ਲਓ ਇਹ ਗੱਲ ਹੈਗੀ ਆ, ਸੂਈ ਆ।
ਲਓ ਜੀ ਦੋਸਤੋ, ਗਿਰ ਨਸਲ ਕਰੋ ਚੈੱਕ ਜੀ।
ਹਾਂਜੀ। ਹਾਂ ਹਾਂ, ਠੰਡੀ ਮਿੱਠੀ ਬੜੀ ਵੀਰ ਜੀ, ਠੰਡੀਆਂ ਮਿੱਠੀਆਂ ਇੰਨੀਆਂ ਕਰਮਾਂ ਵਾਲੀਆਂ, ਲੈ ਭਾਵੇਂ ਇਦਾਂ ਬਹਿ ਜਾਓ ਥੱਲੇ।
ਤੇ ਵੱਛੀ ਵੀ। ਅੱਛਾ ਜੀ,
ਆ ਵੇਖੋ, ਆ ਵੇਖੋ, ਆ ਵੇਖੋ, ਲੈ ਇਹ ਨੀ ਮੰਨ ਲਓ ਇਹ ਗੱਲ ਹੈਗੀ ਵੀ ਇਦਾਂ ਹੀ ਮੰਨ ਲਓ।
ਡੱਕੋ ਜੀ। ਲਓ ਜੀ, ਵੱਛੀ ਵੀ ਦੋਸਤੋ ਗਿਰ ਨਸਲ ਦੇ ਨਾਲ ਹੀ ਹੈ।
ਆ ਵੱਛੀ, ਵੱਛੀ ਬਹੁਤ ਵੀਰ ਜੀ, ਵੇਖੋ ਵੇਖੋ ਗੇਰ ਹਾਂ, ਆ ਵੇਖੋ ਕੰਨ ਵੇਖੋ ਵੱਛੀ ਦੇ, ਆ ਵੇਖੋ ਗੇਰ ਮੰਨ ਲਓ।
ਲਓ ਜੀ, ਆ ਲਓ ਜੀ ਨਗੀਨਾ, ਆਹ ਕਰੋ ਚੈੱਕ। ਠੀਕ ਹੈ ਜੀ। ਦੋਵੇਂ ਦੋਸਤੋ ਗਿਰ।
ਹਾਂ, ਠੰਡੀ ਠੁੰਡੀ ਪੂਰੀ ਪੂਰੀਆਂ ਵੀਰ ਜੀ।
ਆਹ ਦੋਸਤੋ ਦੀ ਫੇਸ ਕੁਆਲਿਟੀ ਚੈੱਕ ਕਰ ਲਓ।
ਹਾਂਜੀ ਹਾਂਜੀ। ਹਾਂ, ਸੂਈ ਵੀ ਇਹ ਵੀ ਆ ਵੇਖੋ ਅਜੇ, ਇਹ ਵੀ ਕੱਲ ਹੀ ਮੰਨ ਲਓ ਇਹ ਗੱਲ ਹੈਗੀ ਆ।
ਇਹ ਵੀ ਨਾੜੂ ਹੈ ਦੋਸਤੋ। ਲਓ ਜੀ, ਖੜੋ ਵੀ ਜੀ।
ਹਾਂ, ਤੇ ਲੈ ਜਾ ਚੱਲ ਕਰਮਾਂ ਵਾਲੀ ਫੋਨ ਤੇ।
ਲਓ ਜੀ ਦੋਸਤੋ, ਮੁੱਲ ਇਹਨਾਂ ਦੋਵਾਂ ਗਾਵਾਂ ਦਾ ਹੋਊਗਾ ਫੋਨ ਤੇ, ਜਿਹੜੇ ਵੀਰ ਨੂੰ ਪਸੰਦ ਆਉਣਗੀਆਂ ਗਾਵਾਂ ਆ ਦੋਵਾਂ ਚੋਂ, ਤੇ ਵੀਰ ਨਾਲ ਫੋਨ ਤੇ ਗੱਲਬਾਤ।
ਹਾਂਜੀ। ਹਾਂ, ਇਹ ਆਈਆਂ ਵੀਰ ਜੀ ਇਹ ਦੂਰੋਂ ਆ ਤੇ ਥੋੜੀਆਂ ਆਈਆਂ ਨਾ, ਤੁਹਾਨੂੰ ਦੱਸਣ ਵੀ ਸਵੇਰੇ ਹੀ ਆਈਆਂ ਅੱਜ ਹੀ ਆਪਣੇ ਕੋਲ, ਤੇ ਅਜੇ ਪੱਠਾ ਡੱਕਾ ਵੀ ਨਹੀਂ ਤਾਂ ਤੁਹਾਡੇ ਸਾਹਮਣੇ ਹੋਣੇ ਆ, ਬਹਿ ਜਾਂਦੀਆਂ ਮਿੰਟ 'ਚ ਹੀ।
ਹਾਂਜੀ ਹਾਂਜੀ।
ਹਾਂਜੀ, 12 14 ਘੰਟੇ ਵਿਚਾਰੀਆਂ ਰਹੀਆਂ।
ਦੋਸਤੋ, ਗਾਂ ਦਾ ਰੰਗ ਤੇ ਵੱਛੀ ਦਾ ਰੰਗ, ਇਧਰੋਂ ਗਾਂ ਦਾ ਰੰਗ ਤੇ ਵੱਛੇ ਦਾ ਰੰਗ ਇੱਕੋ ਜਿਹਾ ਦੋਵਾਂ ਦਾ ਦੋਸਤੋ, ਸੇਮ ਕਲਰ।
ਹੈਂ, ਹਾਂ ਹਾਂ ਹਾਂ, ਦੋ ਬੌਲਾ ਵੀਰ ਜੀ ਅਜੇ ਇਹਨਾਂ ਕੋਲੇ ਕੋਈ 8 8 7 7 ਕਿਲੋ ਹੀ ਆ, ਕਿਉਂਕਿ ਤਾਈਓ ਨਹੀਂ ਆਪਾਂ ਅਜੇ ਇਹਨਾਂ ਦਾ ਮੁੱਲ ਨਹੀਂ ਕੀਤਾ।
ਲਓ ਜੀ, ਦੁੱਧ ਵੀਰੇ ਕਿੰਨਾ ਕਿੰਨਾ ਬੋਲਾ, ਕਿੰਨਾ ਕਿੰਨਾ ਤਿਆਰ? ਅੱਛਾ ਜੀ,
ਕੋਈ ਮੇਰੇ ਵੀਰ ਭਰਾ ਦੇ ਕਹੇ ਪਸੰਦ ਆਉਣਗੀਆਂ ਤੇ ਕੋਈ ਨਹੀਂ ਆ, ਨਾਲੇ ਸਾਹ ਪਿਆਲਾ ਲੈ ਲੈਣਗੀਆਂ।
ਠੀਕ ਹੈ ਜੀ,
ਆ ਵੇਖੋ ਲੜ ਲੁੜ ਵੇਖੋ, ਮਿੱਠੀਆਂ ਠੰਡੀਆਂ ਮਿੱਠੀਆਂ ਬੜੀਆਂ ਵੀਰ ਜੀ।
ਠੀਕ ਹੈ ਜੀ,
ਹਾਂ, ਜਿਸ ਤਰ੍ਹਾਂ ਮਰਜ਼ੀ ਮੰਨ ਲਓ ਇਹ ਗੱਲ ਹੈਗੀ ਆ ਵੀ ਇਹਨਾਂ ਨੂੰ ਚੋਲੇ।
ਠੀਕ ਹੈ, ਠੀਕ ਹੈ ਦੋਸਤੋ, ਮੁੱਲ ਇਹਨਾਂ ਦੋਵਾਂ ਗਾਵਾਂ ਦਾ ਹੋਊਗਾ ਫੋਨ ਤੇ, ਜਿਹੜੇ ਵੀਰ ਨੂੰ ਪਸੰਦ ਆਊਗੀ ਵੀਰ ਨਾਲ ਫੋਨ ਤੇ ਗੱਲਬਾਤ ਕਰ ਲਿਓ।
ਹਾਂਜੀ। ਹਾਂ
ਗਰਲੈਂਡੋ ਤੇ ਗਿਰ ਨਸਲ।
ਹਾਂ,
ਆ ਵੀਰ, ਫੋਨ ਨੰਬਰ ਆਪਣਾ ਬੋਲ ਦਈਏ ਕੋਈ।
ਫੋਨ ਨੰਬਰ ਹੈਗਾ ਵੀਰ ਜੀ 98724 39717।
ਹਾਂਜੀ।
ਦੂਜਾ ਨੰਬਰ ਹੈਗਾ ਜੀ 8264720068, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਨਾਮ ਹੈਗਾ ਝੰਡਾ ਸਿੰਘ ਵਪਾਰੀ ਕੈਰੋਂ।
ਠੀਕ ਹੈ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।